ਸਾਨੂੰ ਪੁੱਛ ਰਹੇ ਸੀਗੇ ਤੁਸੀਂ ਸਾਰੇ ਜਾਣੇ ਕਿ ਵਿਆਹ ਕਿਉਂ ਨਹੀਂ ਗਏ ਤੁਸੀਂ। ਵਿਆਹ ਇਦਾਂ ਕਿ ਸਾਨੂੰ ਨਹੀਂ ਕਿਹਾ ਸੀਗਾ ਵਿਆਹ ਦਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ sehaj Aman. ਜੱਸੂ ਵੀ ਬਾਏ ਕਰਦੀ ਪਈ ਆ। ਓ ਬੱਲੇ ਬੱਲੇ, ਓ ਸ਼ਾਬਾਸ਼ ਸ਼ਾਬਾਸ਼, ਓ ਬੱਲੇ ਬੱਲੇ ਜੀ। ਜੱਸੂ ਦਾ ਤੁਹਾਨੂੰ ਪਤਾ ਸਾਰਿਆਂ ਨੂੰ ਬਰਥਡੇ ਆ। ਜੱਸੂ ਦਾ ਕੇਕ ਵੀ ਆਰਡਰ ਕਰਨਾ ਆ ਤੇ ਉਹ ਕਿਹੜਾ ਕੇਕ ਆਰਡਰ ਕਰਨਾ ਤੁਹਾਨੂੰ ਦੱਸਾਂਗੇ। ਡੁੰਮ ਚਿਕ ਡੁੰਮ ਚਿਕ ਡੁੰਮ ਡੁੰਮ ਚਿਕ ਡੁੰਮ ਡੁੰਮ ਚਿਕ, ਓ ਬੱਲੇ ਬੱਲੇ, ਜੱਸੂ ਦਾ ਬਰਥਡੇ ਆ ਗਿਆ। ਸ਼ਾਬਾਸ਼ ਸ਼ਾਬਾਸ਼ ਜੱਸੂ ਦਾ।
ਬੋਲਣਾ ਨਹੀਂ ਜਾਂਦਾ।
ਜੱਸੂ ਦੇ ਬਰਥਡੇ ਸਾਨੂੰ ਚਾਅ ਬਹੁਤ ਆ। ਬਣ ਰਿਹਾ ਆ ਨਿਊ ਚੁੱਲ੍ਹਾ, ਤਿਆਰੀਆਂ ਚੱਲ ਰਹੀਆਂ ਜੱਸੂ ਦੇ ਬਰਥਡੇ ਦੀਆਂ। ਕਹਿੰਦੇ ਦੋ ਦੋ ਚੁੱਲ੍ਹਿਆਂ ਦੀ ਲੋੜ ਪੈਣੀ ਆ।
ਤੇ ਕੰਮ ਹੋਣਾ, ਪ੍ਰਾਹੁਣੇ ਬਹੁਤ ਆਏ ਹੋਣੇ ਆ।
ਆਹੋ, ਪ੍ਰਾਹੁਣੇ ਬੜੇ ਆਉਣੇ ਆ ਤੇ ਦੋ ਦੋ ਚੁੱਲ੍ਹਿਆਂ ਦੀ ਲੋੜ ਪੈਣੀ ਆ, ਇੱਕ ਚੁੱਲ੍ਹਾ ਹੋਰ ਬਣਾ ਲਈਏ। ਇੱਕ ਆਹ ਆ, ਇੱਕ ਉਹ ਆ।
ਇਸ ਕਰਕੇ ਖੇਚਲ ਬਹੁਤ ਪਈ ਆ।
ਆਹੋ, ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਆ। ਜੱਸੂ ਦੀ ਬੂਥੀ ਤਾਂ ਕਾਲੀ ਹੋ ਗਈ ਆ, ਚਿੱਟੀ ਕਰਨੀ ਪੈਣੀ ਇਹਨੂੰ। ਇਹ ਸਾਡੀ ਕਾਲੋ ਨੂੰ ਚਿੱਟਾ ਕਰਨਾ ਪੈਣਾ, ਸਾਡੀ ਕਾਲੋ ਕਾਕੂ ਨੂੰ ਚਿੱਟਾ ਕਰਨਾ ਪੈਣਾ।
ਆਹ ਜਿਹੜਾ ਜਿਹੜਾ ਭਾਂਡਾ ਹੁਣ ਕਾਲਾ ਹੁੰਦਾ ਸੀ ਨਾ, ਆ ਹੋਣਾ ਨੀ ਗਾ ਹੁਣ।
ਹਾਂ, ਨਾਲੇ ਉੱਪਰ ਨੂੰ ਧੂੰਆਂ ਨਿਕਲ ਜਾ ਕਰਨਾ।
ਉੱਪਰ ਨਿਕਲ ਜਾਣਾ, ਨਾਲੇ ਆਹ ਨਾ ਮੂਹਰੇ ਚੌੜਾ ਕਰਤਾ, ਹੁਣ ਭਾਂਡਾ ਨੀ ਕਾਲਾ ਹੋਣਾ।
ਸਹੀ ਆ।
ਆ ਧੂਏ ਨਾਲ ਕਾਲੀ ਹੋਈ ਸਾਰੀ ਆ।
ਓਏ।
ਤੋ ਗੱਲ ਹੈਗੀ ਇਦਾਂ ਕਿ ਟਿਊਸ਼ਨ ਤੇ ਛੱਡਣ ਜਾਣਾ ਸਹਿਜ ਨੂੰ, ਤੇ ਇੱਧਰ ਜਿਹੜੇ ਆਪਣੇ ਹੈਗੇ ਆ ਜੱਸੂ, ਜਿਹੜੀ ਨਾ ਜੱਸੂ ਦਾ ਬਹੁਤ ਜ਼ਿਆਦਾ ਤੰਗ ਕਰਦੀ, ਇਹਨੇ ਤਾਂ ਜਲੂਸ ਕੱਢਿਆ ਪਿਆ ਸਾਡਾ ਸਾਰੇ ਟੱਬਰ ਦਾ, ਕੱਲੀ ਨੇ ਹੈਂ, ਸਾਰੇ ਟੱਬਰ ਦਾ ਜਲੂਸ ਕੱਢਿਆ ਇਹਨੇ ਕੱਲੀ ਨੇ,
ਪਾਉਣੇ ਨਹੀਂ ਹੁਣ ਆ ਨਹੀਂ ਬਾਈ। ਪਾਉਣੇ ਨਹੀਂ ਹੁਣ, ਬਸ ਠੀਕ ਆ ਭਾਈ।
ਜੱਸੂ ਨੇ। ਹਟਦੇ ਹੀ ਨਹੀਂ ਆੜੀ ਜੱਸੂ ਨੇ ਤਾਂ ਬਹੁਤ ਤੇਜ਼ ਆ ਇਹ, ਪਾ ਕੇ ਘੁੰਮਦੀ ਸੈਂਡਲ। ਆ ਦੇਖੋ ਸੈਂਡਲ ਪਾ ਕੇ ਘੁੰਮਦੀ ਹੈ। ਇੱਧਰ ਸਾਡੀ ਜਿਹੜੀ ਸਹਿਜੂ ਆ, ਉਹ ਟਿਊਸ਼ਨ ਤੇ ਜਾ ਰਹੀ ਹੈ ਜੀ।
ਚੁੰਡੀਆਂ ਕਰਨੀਆਂ ਨੇ।
ਚੁੰਡੀਆਂ ਤਾਂ ਕਰਨੀਆਂ, ਚੁੰਡੀਆਂ ਤਾਂ ਸਕੂਲ ਵਾਲੀਆਂ ਹੀ ਆ। ਸਕੂਲੇ ਉਹਦਾ ਹਰ ਇੱਕ ਜਿਹੜਾ ਮਰਜ਼ੀ ਸਟਾਈਲ ਚਾਹੀਦਾ ਨਾ, ਇਦਾਂ ਨਹੀਂ ਚਾਹੀਦਾ। ਇੱਧਰ ਇੱਕ ਬੰਦਾ ਸਾਡਾ ਹੈਗਾ, ਇਹਨੂੰ ਮੂੰਹ ਧੋਣ ਦਾ ਹੀ ਹੁੰਦਾ ਹਰ ਟਾਈਮ, ਮੂੰਹ ਹੀ ਧੋਈ ਜਾਣਾ, ਮਾੜਾ ਜਿਹਾ ਕੁਛ ਮੂੰਹ ਤੇ ਲੱਗ ਗਿਆ ਤਾਂ ਮੂੰਹ ਧੋ।
ਬਾਬਾ ਫਾਊਂਡੇਸ਼ਨ ਜ਼ਿਆਦਾ ਤੇਰੇ ਮੂੰਹ ਤੇ ਲਾ ਕੇ ਰੱਖੋ ਨਾ।
ਅੱਜ ਮੈਚਿੰਗ ਮੈਚਿੰਗ ਪਾਈ ਆ ਜੀ ਆਪਾਂ, ਫਿਰ ਦੁਬਾਰਾ ਮੈਚਿੰਗ ਪਾਈ ਅੱਜ ਘਰ। ਅੱਜ ਇਹ ਘਰੇ ਕੋਟ ਪੈਂਟ ਪਾ ਕੇ ਘੁੰਮੀ ਜਾਂਦੇ, ਮੈਂ ਕਿਹਾ ਵਿਆਹ ਤਾਂ ਸਾਨੂੰ ਕਿਸੇ ਨੇ ਸੱਦਿਆ ਨਹੀਂ।
ਕਿ ਕਿਸੇ ਵਿਆਹ ਦਾ ਸੱਦ ਲਿਓ ਸਾਨੂੰ।
ਨਹੀਂ ਨਹੀਂ, ਚੱਕਰ ਪਤਾ ਕੀ ਆ, ਸਾਨੂੰ ਪੁੱਛ ਰਹੇ ਸੀਗੇ ਤੁਸੀਂ ਸਾਰੇ ਜਾਣੇ ਕਿ ਵਿਆਹ ਕਿਉਂ ਨਹੀਂ ਗਏ ਤੁਸੀਂ। ਵਿਆਹ ਇਦਾਂ ਕਿ ਸਾਨੂੰ ਨਹੀਂ ਕਿਹਾ ਸੀਗਾ ਵਿਆਹ ਦਾ, ਤੇ ਸਾਨੂੰ ਕਿਹਾ ਜਾਣਾ ਸੀਗਾ, ਸਾਨੂੰ ਇਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਜਿਹੜਾ ਮਰਜ਼ੀ ਜਿੱਦਾਂ ਜਾਣਾ ਜਾ।
ਤੇ ਜਿਨ੍ਹਾਂ ਨੂੰ ਕਿਹਾ ਸੀ ਉਹ ਗਏ ਸੀਗੇ, ਤੇ ਆਪਾਂ ਇਸ ਕਰਕੇ ਨਹੀਂ ਗਏ, ਹਨਾ। ਕਿਹਾ ਸੀ ਸਾਨੂੰ, ਕਿਹਾ ਸੀ ਜੀ ਕਿਸੇ ਨੇ ਵਿਆਹ ਦਾ। ਤੇ ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਵਿਆਹ ਵੀ ਦਿਖਾੜਾਂਗੇ ਆਉਣੇ ਵਾਲੇ ਆ, ਬਹੁਤ ਵਿਆਹ, ਕਾਫੀ ਵਿਆਹ ਹੈਗੇ ਆ, ਕਾਫੀ ਫੰਕਸ਼ਨ ਹੈਗੇ ਆ, ਤੁਹਾਨੂੰ ਸਾਰਾ ਕੁਝ ਆਪਾਂ ਨਿਗਾਹ ਕਰਾਵਾਂਗੇ।
ਕਾਫੀ ਜਾਣਿਆਂ ਨੇ ਸਾਨੂੰ ਸੱਦਿਆ ਆ, ਟੈਨਸ਼ਨ ਨਾ ਲਓ।
ਵਿਆਹ ਤਾਂ ਬਹੁਤ, ਸਾਡੇ ਕੋਲ ਜਾਣ ਦਾ ਟਾਈਮ ਨਹੀਂ ਲੱਗਦਾ, ਤੇ ਅੱਜ ਆਪਾਂ ਘਰੇ ਤਿਆਰ ਹੋ ਕੇ ਵਿਆਹ ਵਾਲੀ ਫੀਲਿੰਗ ਲੈ ਲਈ।
ਸਮਝ ਲਓ ਅਸੀਂ ਵਿਆਹ ਹੀ ਘੁੰਮਣ ਦੇ ਆ। ਇੱਧਰ ਹੁਣ ਇਹ ਹੋਣਗੇ ਤਿਆਰ, ਦੂਜਾ ਸੂਟ ਪਾਉਣਗੇ ਕਿਉਂਕਿ ਹੁਣ ਡੋਲੀ ਆਉਣੇ ਵਾਲੀ ਆ ਤੇ ਹੁਣ ਹੋਰ ਸੂਟ ਪਾਉਣਗੇ।
ਹੁਣ ਮੇਕਅਪ ਨਵਾਂ ਕਰਨਾ ਮੈਂ ਲਾਉਣ ਲੱਗੀ ਹਾਂ।
ਪੁਰਾਣਾ ਮੇਕਅਪ ਲਾ ਕੇ ਨਵਾਂ ਲਾਉਣ ਲੱਗੇ ਹੁਣ।
ਕਿੱਧਰ ਜਾਣਾ?
ਕੀ ਕਰਦੀ ਆ ਸਕਰਬ?
ਫਿਰ ਤੁਸੀਂ ਵੀ ਕਰ ਲਓ। ਇੱਧਰ ਉਹ ਲਾ ਲਈਦਾ, ਜਦੋਂ ਕੁਝ ਪਾਉਂਦੇ ਚ ਲਾਈਦਾ, ਮਾੜਾ ਜਿਹਾ ਲਾ ਲਈਦਾ।
ਮੈਂ ਤਾਂ ਲਾਇਆ ਨਹੀਂ ਕਦੀ ਕੁਛ,
ਨਾ ਲਾਵੋ।
ਤਾਂ ਹੀ ਮੇਰੇ ਇੰਨੇ ਦਾਗ ਪਏ।
ਤੁਸੀਂ ਤਾਂ ਆਪ ਹੀ ਆਪਣੇ ਐਕਸ਼ਨ ਮਾਰਦੇ ਰਹਿੰਦੇ ਹੁਣ ਜ਼ਿਆਦਾ ਹੀ ਕੁਛ।
ਨੈਚੁਰਲ ਸਕਿਨ ਆ, ਨੈਚੁਰਲ। ਹਾਂ, ਡੁਪਲੀਕੇਟ ਸਕਿਨ ਮੇਰੀ ਨੈਚੁਰਲ।
ਕੋਈ ਨਹੀਂ, ਸਾਰੀ ਡੁਪਲੀਕੇਟ ਹੀ ਠੀਕ ਆ, ਤੁਸੀਂ ਆਪਣੀ ਨੈਚੁਰਲ ਰੱਖੋ ਜਿੰਨਾ।
ਨੈਚੁਰਲ ਲੌਂਗ ਟਾਈਮ ਚੱਲਦੀ, ਡੁਪਲੀਕੇਟ ਥੋੜੇ ਟਾਈਮ ਲਈ ਚੱਲਦੀ।
ਕੋਈ ਗੱਲ ਨਹੀਂ, ਡੁਪਲੀਕੇਟ ਤੁਹਾਨੂੰ ਸਹੀ ਆ।
ਜਿੱਲੇ ਤੇਰੀ ਡੁਪਲੀਕੇਟ ਹੋ ਜਾਣੀ, ਫੇਰ ਨੈਚੁਰਲ ਨੂੰ ਦੇਖਣਾ ਸਾਰਿਆਂ ਨੇ।
ਫਿਰ ਡੁਪਲੀਕੇਟ ਬੋਲਿਆ ਸਾਰਾ।
ਓਏ ਵੇ ਖਲਾਰਾ ਦੇਖਿਓ।
ਇਹ ਤੁਸੀਂ ਚੱਕਣਾ ਹੁਣ, ਮੇਰਾ ਬਿਲਕੁਲ ਟਾਈਮ ਨਹੀਂ ਹੈਗਾ।
ਟਾਈਮ ਤਾਂ ਤੇਰਾ ਕੱਢ ਦੂੰ।
ਮੇਰਾ ਬਹੁਤ ਕੰਮ ਪਿਆ ਹਲੇ।
ਪ੍ਰੈਣ ਚੱਕੀ ਜਿੱਲੇ ਪ੍ਰੈਣ ਭੁੱਲ ਗਈ ਲੱਗਦਾ ਮੈਨੂੰ, ਕਾਫੀ ਟਾਈਮ ਹੋ ਗਿਆ ਪ੍ਰੈਣ ਭੁੱਲ ਗਈ ਆ, ਚੱਕਣੀ ਪੈਣੀ ਹੁਣ ਦੁਬਾਰਾ।
ਅੱਛਾ ਅੱਛਾ,
ਹਾਂ, ਪ੍ਰੈਣ ਕੱਢਣੀ ਪੈਣੀ ਲੱਗਦਾ ਬੈੱਡ ਚੋਂ। ਦੋਸਤੋ ਪ੍ਰੈਣ ਰੱਖੀ ਆ ਇੱਕ, ਉਹਦੀ ਤੂਤ ਦੀ ਸੀਟੀ ਰੱਖੀ ਆ ਇੱਕ, ਤੂਤ ਦੀ ਸੀਟੀ। ਤੂਤ ਦੀ ਸੀਟੀ ਦੇਖੀ ਕਦੀ?
ਨਾ ਤੁਸੀਂ ਦੇਖਣੀ।
ਦਿਖਾਲ ਦਿੰਦਾ ਹੁਣੇ। ਆਹ ਦੇਖ ਲੈ ਫੈਸ਼ਨ ਪੱਟੀ,
ਇਹਨੇ ਜੁੱਤੀ 'ਚ ਵੀ ਪਾਣੀ ਭਰਿਆ, ਇਹਨੇ ਉਹ 'ਚ ਵੀ ਪਾਣੀ ਭਰਿਆ, ਬੂਟ 'ਚ ਵੀ।
ਤੁਹਾਨੂੰ ਮੈਂ ਦਿਖਾਦਾ ਫੈਸ਼ਨ ਪੱਟੀ। ਫੈਸ਼ਨ ਪੱਟੀ ਜੱਸੂ ਸਾਡੀ latest fashion, single boot, single ਜੁੱਤੀ ਦੇ ਨਾਲ ਤੁਹਾਨੂੰ ਜਸਵੀਰ ਜੱਸੂ ਕੌਰ ਜਿਹੜੀ ਤੁਰ ਕੇ ਦਿਖਾਲੂਗੀ ਅੱਜ। ਸਿਰ ਦੇ ਵਿੱਚ ਕਿਲੋ ਕਿਲੋ ਮਿੱਟੀ ਸਿੱਟੀ ਆ, ਮੂੰਹ ਲਵੇੜਿਆ ਆ ਸਵਾਹ ਦੇ ਨਾਲ, ਸਵਾਹ ਦੇ ਨਾਲ ਮੂੰਹ ਲਵੇੜਿਆ ਆ। ਇਹਨੂੰ ਕੋਈ ਮਤਲਬ ਨਹੀਂ, ਚਾਹੇ 3500 ਵਾਰ ਤਿਆਰ ਕਰ ਦੋ ਇਹਨੂੰ। ਜੇ ਹੁਣ ਇਹਨੂੰ ਤਿਆਰ ਕਰਤਾ ਨਾ, ਜਿੰਨਾ ਚਿਰ ਦੇਣਾ ਇਹਨੇ ਹੁਣੇ ਹੀ ਸਾਰਾ ਕੁਝ ਤਹਿਸ ਨਹਿਸ ਕਰ ਦੇਣਾ ਫੜ ਕੇ। ਕਿਸੇ ਦੀ ਇਹਨੇ ਗੱਲ ਨਹੀਂ ਮੰਨਣੀ, ਕਿਸੇ ਦਾ ਕੁਝ ਨਹੀਂ ਕਰਦੀ।
ਦਾਦੀ, ਅੱਜ ਮੈਂ ਖੁੱਲੇ ਬਾਲ ਛੱਡ ਕੇ ਜਾਣੇ।
ਭੂਤਰ ਚੜੀ ਆ ਭੂਤਰ ਪੂਰੀ।
ਅੱਗੇ ਖੁੱਲੇ ਛੱਡ ਕੇ ਜਾਂਦੀ ਆ।
ਜੇ ਮਾੜਾ ਜਿਹਾ ਥੱਪੜ ਮਾਰ ਦੋ ਫੇਰ ਏਦਾਂ ਬੋਕਾ ਹਟਦੀ ਦੇਖਿਓ।
ਪਾਪਾ, ਅੱਜ ਮੈਂ ਖੁੱਲੇ ਬਾਲ ਛੱਡ ਕੇ ਜਾਣੇ।
ਚੱਲ ਤੂੰ ਵੀ ਚੁੰਡੀਆਂ ਕਰਾ, ਸਿਰ 'ਚ ਮਿੱਟੀ ਦੇ ਕੇ ਸੁੱਟੀ ਆ ਇਹਨੇ, ਇਹ ਕਿ ਸੁੱਟ ਕੇ ਲੈ ਗਈ ਹੁਣ।
ਦਾਦੀ, ਅੱਜ ਚੁੰਡੀ ਨਾ ਇੱਕ ਕਰਿਓ।
ਜੀ ਸਾਡੇ ਘਰੇ ਨਵੀਂ ਵਹੁਟੀ ਆਈ ਆ। ਨਵੀਂ ਵਹੁਟੀ ਕਾ ਫੇਸ ਆਪ ਦੇਖ ਸਕਦੇ ਹੋ।
ਮੰਮੀ, ਮੰਮੀ, ਜੋਕਰ ਲੈ ਆਇਆ ਨਹੀਂ।
ਓ ਨਵੀਂ ਵਹੁਟੀ ਆਪਣਾ ਫੇਸ ਦਿਖਾਇਓ ਨਾ।
ਮੰਮੀ,
ਨਵੀਂ ਵਹੁਟੀ ਆਪਾਂ। ਠੰਡ ਬੜੀ ਹੋਈ ਆ ਯਾਰ ਸੱਚੀ।
ਮੰਮੀ, ਜੋਕਰ, ਮੰਮੀ, ਜੋਕਰ ਆਇਆ ਹੀ ਨਹੀਂ।
ਹਾਂ ਕੀ?
ਜੋਕਰ ਆਇਆ ਨਹੀਂ।
ਹਾਂ।
ਜੱਸੂ ਸਾਡੀ ਦੇਖ ਲਓ। ਜੱਸੂ ਜੀ, ਹੈਲੋ ਕਰਿਓ ਸਾਰਿਆਂ ਨੂੰ।
ਮੰਮੀ ਚਲਾਉਣ ਲੱਗੀ ਆ।
ਸਾਰਿਆਂ ਨੂੰ ਹੈਲੋ ਕਰੋ।
ਮੰਮੀ, ਮੈਂ ਚਲਾਉਣ ਲੱਗੀ।
ਏਦਾਂ ਸਤਿ ਸ੍ਰੀ ਅਕਾਲ ਕਰੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੱਥ ਜੋੜ ਕੇ, ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਹਾਈ, ਹੈਲੋ, ਫਲਾਈਂਗ ਕਿਸ ਕਰ ਦੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਮੰਮੀ, ਲਾਉਣ ਲੱਗੀ ਆ।
ਲਾਲਾ ਠੰਡ ਹੀ ਬੜੀ ਹੋਈ ਪਈ ਆ, ਬੁਰਾ ਹਾਲ ਹੋਇਆ ਪਿਆ ਠੰਡ ਦੇ ਨਾਲ। ਤੇ ਅੱਜ ਅਸੀਂ ਬਣਾਈ ਆ ਜੀ ਸੁੰਡ। ਵੇ ਮੈਂ ਫਿਰਦੀ ਅੱਖ ਬਚਾਉਂਦੀ ਸੀ ਨਾ ਹੱਥ ਕਿਸੇ ਦੇ। ਹੋਏ ਮੇਰੇ ਬਾਲ ਦੇਖ। ਰੋਟੀ ਖਾਣ ਡਏ ਆ ਇੱਧਰ, ਸਹਿਜੂ ਵੀ ਰੋਟੀ ਖਾਣ ਡਈ ਆ, ਔਰ ਟੀਵੀ ਵੀ ਨਾਲ ਨਾਲ ਚੱਲਦਾ। ਜੱਸੂ ਇੱਧਰ ਹੀ ਸੁੱਤੇ ਪਏ ਉਹ। ਬਾਹਰ ਬੰਦਾ ਕੀ ਕਰੇ, ਇੰਨੀ ਠੰਡ ਹੀ ਬਹੁਤ ਆ, ਰਜਾਈ ਜਿਹੀ ਲੁਕਦਾ ਬੰਦਾ ਕੀ ਕਰੇ। ਨਵੀਂ ਵਹੁਟੀ ਕਾ ਬੁੱਬੀ ਨਿਕਲ ਆਈ ਬਾਹਰ। ਚਾਚਾ, ਆ ਕੀ ਹੁੰਦਾ ਅੰਦਰ ਵੜ ਕੇ? ਐ ਅੰਦਰ ਵੜ ਕੇ ਕੀ ਹੁੰਦਾ? ਰਜਾਈ ਦੇ ਕੰਬਲ 'ਚ ਵੜ ਕੇ ਵੀ ਫੋਨ ਚਲਾਈਦਾ ਹੁੰਦਾ ਹੈ?
Don't disturb me.
ਹੈ ਪੰਜ spelling, spelling.
Don't disturb Me.
Spelling. Me spelling.
MI me.
ਮੈਂ ਮੀ ਦੇ ਸਪੈਲਿੰਗ ਪਤਾ ਨਹੀਂ ਮੈਂ।
ਮੰਮੀ ਪਾਪਾ ਮੂਲੀ ਖਾਣ ਗਏ ਆ, ਪਾਈ ਦੇ ਨਾਲ ਦੇ ਵਿੱਚ ਪਈ।
ਚਿੱਲੜਾ।
ਉਹ ਦੂਰੋਂ ਵੀ ਤੇ ਆ ਗਲਾਸ।
ਫਲੈਸ਼ ਨਹੀਂ ਜਾਂਦੀ ਇਹਦੀ।
ਫਲੈਸ਼ ਜਗਾ ਕੇ ਦੇ ਇਹਨੂੰ, ਰੰਗ ਕਾਲੇ ਹੋਣੇ ਨਹੀਂ ਤਾਂ
ਇਹ ਕੀ ਹੋਇਆ? ਸਾਨੂੰ ਕਿਹੜਾ ਕਿਤੇ ਦੇਖਣਾ ਦੇਖਣਾ ਹੈ?
ਕੋਈ ਪਤਾ।
ਫੜੇ ਫਲੈਸ਼ ਜਗਾ ਕੇ ਬਣਾ, ਸਾਨੂੰ ਕਾਲੇ ਪੀਲੇ ਨੇ ਦਿਖਾਈ ਆ, ਉਹ ਤਾਂ ਚਿੱਟੇ ਬਹੁਤ ਆ।
ਲਓ ਵੀ ਦੋਸਤੋ, ਮੂੰਗਫਲੀ ਖਾਣ ਦੇ ਉੱਪਰ ਰਜਾਈਆਂ 'ਚ ਤੇ ਠੰਡ ਬਹੁਤ ਆ ਬਾਹਰ, ਬਾਹਰ ਪੈਣ ਦੀ ਹੈ ਬਰਫ਼, ਬਹੁਤ ਕੋਹਰਾ ਚੜ੍ਹਦੇ ਆ।
ਠੰਡ ਬਹੁਤ ਆ ਬਾਹਰ ਅੱਜ।
ਜਾ ਕੇ ਐਕਸਰਸਾਈਜ਼ ਕਰੋ।
ਹਲੇ ਸਾਰੇ ਕਹਿੰਦੇ ਬਰਫ਼ ਵਾਲੇ ਏਰੀਏ ਜਾਣਾ।
ਹੈਂ?
ਆਹੋ, ਉੱਥੇ ਬਰਫ਼ ਹੁੰਦੀ ਆ।
ਚੱਲ ਜੋ ਤਾਂ ਵਿੱਚ ਕੀ ਗਿਆ।
ਜੰਮ ਜਾਣਾ ਤੁਸੀਂ ਉੱਥੇ ਹੀ।
ਨਹੀਂ ਜੰਮ ਰਹੇ।
ਇੱਥੇ ਠੰਡ ਝੱਲ ਨਹੀਂ ਹੁੰਦੀ,
ਹਾਂ,
ਮੇਰਾ
ਉੱਥੇ ਝੱਲਣੀ ਆ।
ਜਰਾ ਬਰਫ ਰਹਿੰਦੇ ਹੋਊਗੇ।
ਬਹੁਤ ਠੰਡ ਆ ਇੱਧਰ, ਉਹ ਹਵਾ ਠੰਡੀ ਆਉਂਦੀ ਹਵਾ,
ਤਾਂ ਹੀ ਕੰਬਲ ਲਿਆ ਹੈਂ।
ਲੋ ਖਾਓ ਬਦਾਮ।
ਬਹੁਤ ਜ਼ਿਆਦਾ ਠੰਡ ਆ।
ਬਦਾਮ ਖਾਓ ਬਦਾਮ।
ਆ ਬਦਾਮ ਨਿਕਲੇ ਮੂੰਗਫਲੀ ਚੋਂ,
ਕੱਚਾ।
ਹੈਂ,
ਮੰਮੀ ਦਾ ਬਦਾਮ।
ਮੂੰਗਫਲੀ ਚੋਂ ਬਦਾਮ ਨਿਕਲੇ ਆ ਦੇ।
ਮੇਲੇ ਨਿਕਲਿਆ ਏ।
ਹਾਂ, ਆ ਅਜੂਬਾ ਹੀ ਹੋ ਗਿਆ।
ਹਾਂ, ਕੀ ਹੁੰਦਾ?
ਕੈਮਰਾ ਕਦੋਂ ਹਿਲਦਾ ਇੰਨਾ?
ਐ ਉਧਰ ਦੇਖ, ਦਾਦਾ ਦਾਦਾ ਕਰਦੇ ਜਾ। ਟੀਵੀ ਦੀ ਬੰਦ ਕਰਾ ਲਈ ਆਵਾਜ਼।
ਇੱਥੇ ਚਾੜ ਦੇਣਾ ਅੱਜ ਟੀਵੀ ਦੀ ਬਾਰੇ ਬੰਦ ਕਰਾ ਲਈ। ਸ਼ਾਇਦ ਬਹੁਤ ਲੋਨੀ ਕੈਮਰੇ ਨੂੰ।
ਪਤਾ ਨਹੀਂ ਕਰਦਾ ਇਹ ਦੋਲਾ ਪਿੰਦਾ।
ਦੇਖ, ਉਧਰ ਆਉਂਦੇ ਆਪਾਂ ਦੋਨੇ ਵਿੱਚ। ਉਧਰ ਜਾ ਕੇ ਦੇਖ।
ਓਕੇ ਬਸ, ਯੈਸ।
ਸਹੀ ਆ।
ਓਕੇ। ਸਹੀ ਆ।
ਚੱਲ ਪੁੱਛ ਸਵਾਲ ਜਵਾਬ।
ਪਾਪਾ।
ਇੱਧਰ ਆ ਕੇ ਪੁੱਛੋ, ਪੱਤਰਕਾਰ ਆ ਕੇ ਬੈਠੋ ਇੱਧਰ।
ਪਾਪਾ, ਤਾਂ ਮੰਮੀ ਨੂੰ ਪਿਆਰ ਕਰਦੇ?
ਨਾ।
ਮੰਮੀ ਤੁਸੀਂ?
ਨਾ।
ਅੱਛਾ, ਫਿਰ ਜੇ ਨਹੀਂ ਕਰਦੇ?
ਏਦਾਂ ਦੇ ਸਵਾਲ ਪੁੱਛ ਕੇ ਆਉਂਗੀ।
ਮੈਂ ਤਾਂ ਨਹੀਂ ਹੋਣਾ ਮੰਮੀ, ਮੈਂ ਨਹੀਂ।
ਜੁੱਤੀਆਂ ਸਾਡੀ। ਚੱਜ ਚੱਜ ਦੀ ਕੋਈ ਇੰਟਰਵਿਊ ਕਰ ਲੈ ਸ਼ਦੈੜੇ, ਹਾਜ਼ਰ ਲੱਗ ਸਿੱਖਦੀ ਤੂੰ।
ਹੋਰ ਸਵਾਲ ਪੁੱਛ। ਤੂੰ ਸਿੱਖ ਦੀ ਗੱਲਾਂ ਐ।
ਵੀਡੀਓ ਤੇ।
ਬਾਹਰ ਰੀਲਾਂ ਦੇਖਦੀ ਰਹਿੰਦੀ ਉਹ ਕਾਂ ਉਹਨਾਂ ਦੀ।
ਦਿਖਾਓ ਹੋਰ ਰੀਲਾਂ ਨੂੰ। ਇਹਦਾ ਟੀਵੀ ਬੰਦ ਕਰੋ।
ਬੰਦ ਆ ਟੀਵੀ ਤੇਰਾ।
ਪਾਪਾ ਵੱਡੇ ਵੱਡੇ
ਉਹ ਸ਼ਹਿਰਾਂ 'ਚ ਨਾਰਮਲ ਗੱਲਾਂ ਐ, ਹੋਰ ਕੀ।
ਇਹ ਤਾਂ ਸ਼ਹਿਰ 'ਚ ਬੈਠੀ ਆ ਇਹ।
ਮਤਲਬ ਕਿ ਮਾਂ ਬਾਪ ਦਾ ਪਿਆਰ ਦੱਸਦੇ ਆ ਉਹ, ਫੇਰ ਹੀ ਬੱਚੇ ਆਪਸ ਵਿੱਚ ਕਰਨਗੇ ਪਿਆਰ ਭੈਣ ਭਰਾ ਨਾਲ।
ਤੁਸੀਂ ਕਰਦੇ ਨੀ ਪਿਆਰ ਮੈਨੂੰ?
ਮਤਲਬ ਕਹਿਣ ਦਾ ਇਹ ਕਿ ਜੇ ਹਸਬੈਂਡ ਵਾਈਫ ਗੁੱਸੇ ਹੋ ਜਾਣ ਨਾ, ਫਿਰ ਤਾਂ ਆਪਣੀ ਘਰ ਵਾਲੀ ਦੇ ਦਾ ਚੁੰਮੀ ਲੈ ਕੇ ਮੱਥੇ ਤੇ ਤਾਂ ਉਹਨੂੰ ਪਿਆਰ ਕਹਿੰਦੇ ਆ ਕਿ ਲੜਾਈ ਨਹੀਂ ਕੀਤੀ ਉਹਨਾਂ ਨੇ, ਪਿਆਰ ਨਾਲ ਗੱਲ ਸਾਂਭ ਲਈ।
ਹਾਂ, ਮੈਨੂੰ ਪਤਾ। ਆਹੋ ਆਹੋ। ਹਾਂ, ਤੇ ਤੁਸੀਂ
ਤੁਸੀਂ ਆਪਣੀ ਇੰਟਰਵਿਊ ਲੈਣੇ ਆ?
ਪਤਾ ਮੈਨੂੰ ਦੱਸ।
ਸਵਾਹ ਪਤਾ ਤੈਨੂੰ ਸੱਤਾਂ ਚੁੱਲ੍ਹਿਆਂ ਦੀ?
ਤੁਸੀਂ ਆਪਣੀ ਇੰਟਰਵਿਊ ਲਈ ਜਾਂਦੇ ਆ? ਤੁਸੀਂ ਆਹ ਆਪਣੀ ਆਪਣੀ ਇੰਟਰਵਿਊ।
ਸੱਤਾਂ ਚੁੱਲ੍ਹਿਆਂ ਦੀ ਸਵਾਹ ਪਤਾ ਤੈਨੂੰ? ਇੱਦਾਂ ਹੀ ਚੜ੍ਹਨਾ ਸਾਰਾ ਕੁਝ।
ਦੇਖਿਆ ਬੋਲ ਬਾਣੀ।
ਬੋਲ ਵਾਲੀ ਕੋਈ ਨਹੀਂ, ਇਹ ਚ ਸਹੀ ਗੱਲ ਦੱਸੀ ਮੈਂ। ਸੱਤਾਂ ਚੁੱਲ੍ਹਿਆਂ ਦੀ ਸਵਾਹ ਤੈਨੂੰ ਪਤਾ ਕੀ ਹੁੰਦਾ?
ਮੈਨੂੰ ਪਤਾ।
ਕੀ ਹੁੰਦਾ?
ਚੇਤਾ ਵਾਲੀ।
ਹੈਂ?
ਚੇਤਾ ਵਾਲੀ।
ਮੈਨੂੰ ਤਾਂ ਆਪ ਨਹੀਂ ਪਤਾ ਸੱਤਾਂ ਚੁੱਲ੍ਹਿਆਂ ਦੀ ਸਵਾਹ ਕੀ ਹੁੰਦਾ।
ਇਹ ਮੈਨੂੰ ਪਤਾ।
ਕੀ ਹੁੰਦਾ ਤੈਨੂੰ ਪਤਾ?
ਲੜਾਈ, ਲੜਾਈ।
ਪਤਾ?
ਲੜਾਈ ਹੁੰਦੀ, ਲੜਾਈ, ਲੜਾਈ।
ਮੈਨੂੰ ਨੀ ਪਤਾ। ਪਰ ਚੁੱਲ੍ਹੇ ਸਵਾਹ ਹੁੰਦਾ, ਸੱਤ ਚੁੱਲ੍ਹੇ ਸੱਤ ਬਿੱਲੀ।
ਤਾਂ ਆਪ ਨਹੀਂ ਪਤਾ। ਹੈਂ?
ਪਤਾ ਨੀ ਮੈਨੂੰ ਨੀ ਪਤਾ।
ਤੈਨੂੰ ਕਹਾਣੀ ਸੁਣਾਵਾਂ?
ਮੈਂ ਦਾਦੀ ਜਨਮ ਲੋਕਾਂ
ਪਾਪਾ, ਤੁਹਾਨੂੰ ਮੈਂ ਇੱਕ ਕਹਾਣੀ ਸੁਣਾਵਾਂ?
ਤੇ ਫਿਰ ਤੈਨੂੰ ਪਤਾ ਵੀ ਕੀ ਆ?
ਤੁਹਾਨੂੰ ਪਤਾ?
ਤੇ ਨਾ ਮੈਂ ਇਸ ਕਰਕੇ ਵਿਆਹ ਨਹੀਂ ਕਰਾਇਆ, ਮੈਨੂੰ ਜੇ ਇਸ ਕਰਕੇ ਕਰਾਇਆ ਕਿ ਤੈਨੂੰ ਸੱਤਾਂ ਚੁੱਲ੍ਹਿਆਂ ਸਵਾਹ ਦਾ ਪਤਾ ਤੇ ਮੈਂ ਤਾਂ ਤੇਰੇ ਨਾਲ ਵਿਆਹ ਕਰਾ ਲਿਆ।
ਤੇ ਤੁਹਾਨੂੰ ਪਤਾ?
ਮੈਨੂੰ ਨਹੀਂ ਪਤਾ ਸੀ ਤਾਂ ਹੀ ਤੇਰੇ ਨਾਲ ਵਿਆਹ ਕਰਾਇਆ।
ਤਾਂ ਮੈਨੂੰ ਵੀ ਨੀ ਪਤਾ, ਮੈਂ ਤੁਹਾਨੂੰ ਤਾਂ ਕਰਾਇਆ।
ਉਹੀ ਗੱਲ ਬਾਰ-ਬਾਰ।
ਏ ਪਿਆਰ ਨਾਲ ਸਮਝਾਉਣਾ, ਪਿਆਰ ਨਾਲ, ਪਿਆਰ ਨਾਲ ਸਮਝਾਉਣਾ, ਬੱਚਿਆਂ ਸਾਹਮਣੇ ਲੜਨਾ ਨਹੀਂ।
ਹੱਦ ਹੁਣ ਹੱਦ ਹੋਣ ਗਈ ਆ। ਤੇ ਲੜਿਆ ਕੌਣ?
ਜੇ ਹੁਣ ਮੈਂ ਤੇਰੇ ਤਾਂ ਮਾਰਤੀ ਤੇ ਤੂੰ ਅੱਗੇ ਪਿਆਰ ਨਾਲ ਗੱਲ ਕਰਨੀ ਸਾਰੀ। ਬੱਚਾ ਬੈਠਾ ਲਾਗੇ।
ਜੇ ਮੈਂ ਤੁਹਾਡੇ ਮਾਰ ਤੇ ਵੀ ਪਿਆਰ ਨਾਲ ਗੱਲ ਕਰਨੀ।
ਹਾਂ, ਏਦਾਂ ਨਹੀਂ ਕਰੀਦਾ।
ਓਏ ਦੁੱਧ।
ਚਲੋ
ਚਲੋ।
ਤੁਸੀਂ ਆਪਣੀ ਇੰਟਰਵਿਊ ਲੈਣ ਆਏ ਆ?
ਪਿਆਰ ਨਾਲ ਗੱਲ ਕਰਨੀ, ਪਿਆਰ ਨਾਲ।
ਤੁਸੀਂ ਆਪਣੀ ਇੰਟਰਵਿਊ ਲੈਣ ਆਏ ਆ?
ਹਾਂ,
ਯਾਰ, ਹੱਥ ਜ਼ਿਆਦਾ ਚੱਲਣ ਦੇ ਆ,
ਪਿਆਰ ਨਾਲ ਸਮਝਾਉਣਾ, ਕੋਈ ਗੱਲ ਨਹੀਂ।
ਹੱਥ ਜ਼ਿਆਦਾ ਚੱਲਣ ਦੇ ਆ।
ਚਲੋ ਠੀਕ ਆ ਦੋਸਤੋ, ਆਪਾਂ ਇੱਥੇ ਹੁਣ ਕਰਨ ਲੱਗੇ ਆ।
ਰੁਕੋ ਰੁਕੋ, ਇੱਕ ਗੱਲ ਕਹਿਣੀ। ਜਲੀ ਨੇ ਅੱਜ ਪਤਾ ਕੀ ਕੀਤਾ? ਜਲੀ ਪਤਾ ਚੱਲਿਆ ਮੈਂ ਤੁਸੀਂ ਟਿਊਸ਼ਨ ਨਹੀਂ ਚਲੇ ਗਏ ਸੀਗੇ। ਇਹਨੇ ਪਤਾ ਜਿਹੜੀ ਬੋਤਲ ਦਾ ਹੁੰਦਾ ਨੀ ਆ, ਏਦਾਂ ਏਦਾਂ ਖਿੱਚ ਲਿਆ ਛੋਟੀ ਨੇ, ਸੱਚੀ।
ਇਹ ਕਰਨਾ
ਤੇਰੇ ਦਿਮਾਗ 'ਚ ਪੈ ਗਿਆ ਫਰਕ, ਜਾ ਕੇ ਨਾ ਸਿਰ ਉੱਚ ਹਿਸਾਬ ਆਪਣਾ ਤੇ ਨਾਲ ਟਾਈਮ ਸਿਰ ਸੌਂ।
ਜਿਹੜਾ ਸ਼ਾਇਦ ਨਵਾਂ ਸੂਟ ਲਿਆ ਦਿਖਾਇਆ ਆਪਣਾ,
ਨਹੀਂ ਆ ਚਾਹ ਦਿਖਾ ਕਿੱਥੇ ਆ, ਲੈ ਕੇ ਆ, ਦਿਖਾ ਲਓ ਕਿੱਥੇ ਆ।
ਉਹ ਲੈ ਕੇ ਆ। ਅਸੀਂ ਵਾਲੇ ਬੜੇ ਮਿੱਠੇ ਆ।
ਉਹ ਲੂਣ ਕਿਉਂ ਦੇ ਛੁਹਾਰੇ?
ਨਹੀਂ, ਜ਼ਿਆਦਾ ਮਿੱਠੇ ਆ। ਇਸ ਲਈ ਇਹਨੇ ਤਾਂ ਪਾ ਹੀ ਦਿੱਤਾ ਹੀ ਪਿੰਕ ਜਿਹਾ।
ਇਹ ਜਿਹੜੀ ਸਹਿਜ ਆ ਨਾ, ਜਾਣ ਕੇ ਦਰਵਾਜ਼ਾ ਜ਼ੋਰ ਦੀ ਮਾਰ ਕੇ ਆਉਂਦੀ, ਕੁੜੀ ਉੱਠ ਜਾਵੇ। ਆ ਲਿਆਂਦਾ ਜੀ ਆਪਾਂ
ਚੇਂਜ ਕਰ ਗਿਆ। ਕਲਰ ਸੋਹਣਾ ਨਾ।
ਚੇਂਜ।
ਸਹਿ ਦਾ ਕਲਰ ਨਹੀਂ ਪਸੰਦ ਆਇਆ, ਇਹਦਾ ਤਾਂ ਆ ਗਿਆ।
ਕਿਹਦਾ ਨਹੀਂ ਪਸੰਦ ਆਇਆ?
ਸਹਿ ਦਾ ਕਲਰ, ਜਸਲੀਨ ਦਾ ਕਲਰ,
ਫਿਰ ਦਿਮਾਗ ਕਿੱਥੇ ਗਿਆ?
ਮੰਮੀ
ਜਸਲੀਨ ਦਾ ਕਲਰ ਨਹੀਂ ਪਸੰਦ ਆਇਆ, ਇਹਦਾ ਸੋਹਣਾ।
ਕਿੱਥੇ ਘੁੰਮਦਾ ਦਿਮਾਗ? ਦੱਸ ਕੈਮਰੇ 'ਚ।
ਆੜਾ ਹੋਏ ਵੱਡੀ ਹੋ ਜੇ ਮੰਮੀ ਬਾਬਾ
ਨਹੀਂ, ਠੀਕ ਆ। ਪਾ ਏਦਾਂ ਹੀ ਹੁੰਦੀ ਆ।
ਕੀ
ਛੋਟਾ
ਬਾਬਾ ਤਾਂ ਸਹੀ ਤਾਂ ਬੰਦ ਆ, ਏਦਾਂ ਹੁੰਦੀਆਂ ਆ।
ਫੇਰ ਕੀ ਹੋਇਆ? ਬੰਦ ਇੱਧਰ ਰਹਿਣ ਦੇ,
ਨਹੀਂ, ਸੋਹਣਾ ਕਲਰ ਬਹੁਤ ਸੋਹਣਾ ਹਨਾ।
ਸੋਹਣਾ।
ਮੇਰੀ ਪਸੰਦ ਦਾ, ਮੇਰੀ ਪਸੰਦ ਦੀ ਚੀਜ਼ ਨਹੀਂ ਕੋਈ ਮਾੜੀ ਹੁੰਦੀ।
ਮੰਮੀ, ਇੱਕ ਵਾਰੀ ਪਾ ਕੇ ਦੇਖਣਾ ਪਲੀਜ਼।
ਦਿਖਾਇਓ ਕਿੰਨੇ ਦਾ?
ਇੱਕ ਇਹ ਮਾੜੀ ਟੱਕਰ ਗਈ।
1000 ਦਾ।
1000 ਦਾ
ਕੀ ਹੋਇਆ? ਅਜੀਬਾ ਵੀ ਓਏ
ਕਹਿੰਦੀ ਕੀ ਹੋਇਆ?
ਹਨਾ।
ਇੰਨਾ ਮਹਿੰਗਾ, ਇੰਨਾ ਮਹਿੰਗਾ।
ਇਹ ਠੋਲਾ ਦਿਮਾਗ ਆ, ਠੋਲਾ, ਇਹਨੂੰ ਪਤਾ ਹੀ ਨਹੀਂ ਕੀ ਗੱਲ ਕੋਈ ਕਰ ਰਿਹਾ, ਕੀ ਨਹੀਂ ਕਰ ਰਿਹਾ।
ਮੈਨੂੰ ਪਤਾ ਕੀ ਕਿਹਾ ਤੁਸੀਂ?
ਕੀ ਕਿਹਾ?
ਤੁਸੀਂ ਕਿਹਾ ਮੇਰੀ ਚੋਇਸ ਆ, ਮੇਰੀ ਚੋਇਸ ਮਾੜੀ ਨਹੀਂ ਹੁੰਦੀ, ਤੂੰ ਹੀ ਮਾੜੀ ਟੱਕਰ ਗਈ।
ਕਿਸ ਲਈ ਕਿਹਾ ਮੈਂ?
ਮੈਨੂੰ ਪਤਾ ਕਿਸ ਲਈ ਗਿਆ, ਮੈਨੂੰ ਸੁਣ ਗਿਆ ਸੀ।
ਮੈਂ ਕਿਹਾ ਹੀ ਨਹੀਂ।
ਉਹ ਗੱਲ ਵੱਖਰੀ, ਮੈਂ ਅਨਸੁਣਿਆ ਕਰ ਦਿੱਤਾ।
ਚੱਲ ਹੁਣੇ ਹੀ ਕਰਤਾ ਉਹ ਦਿਖਾ ਦਵਾਂ ਫਿਰ।
ਜੇ ਮੈਂ ਦਿਖਾਤਾ, ਜੇ ਕਿਹਾ ਹੋਇਆ, ਜੇ ਕਿਹਾ ਹੋਇਆ।
ਜੇ ਨਾ ਕਿਹਾ ਹੋਇਆ ਫੇਰ ਦੱਸ, ਸ਼ਰਤ ਲਾ ਲਾ ਜੇ ਨਹੀਂ ਕਿਹਾ ਹੋਇਆ। ਚੱਲ ਠੀਕ ਆ, ਜੇ ਕਿਹਾ ਹੋਇਆ ਚੱਲ ਠੀਕ ਆ,
ਕਮੈਂਟ ਆ ਹੀ ਜਾਣੇ ਆ, ਕਮੈਂਟ ਹੀ ਆ ਜਾਣੇ, ਕਮੈਂਟ ਹੀ ਆ ਜਾਣੇ ਆ।
ਚੱਲ ਠੀਕ ਆ, ਜੇ ਕਿਹਾ ਹੋਇਆ ਚੱਲ ਠੀਕ ਆ, ਸ਼ਰਤ ਲਾ ਲਾ, ਸ਼ਰਤ ਲਾ ਲਾ,
ਕਮੈਂਟ ਮੈਂ ਸ਼ਰਤ ਲਾਉਣੀ ਨੀ, ਕਮੈਂਟ ਆ ਜਾਣੇ ਆਪੇ। ਕਮੈਂਟ ਦੇਖ ਕੇ ਹੁਣ ਦੱਸਾਂਗੇ।
ਚੱਲ ਠੀਕ ਆ।
ਮੈਡਮ ਜੀ, ਅੱਜ ਰਾਤ ਨੂੰ ਫੋਨ ਵਾਲਾ ਨਹੀਂ ਇਹ।
ਲਾਓ।
ਮੈਂ ਲੱਥਣਾ ਨਹੀਂ ਪਿਆ।
ਪਾ ਲੈਣਾ ਦੇਣਾ ਟਿਊਸ਼ਨ ਤੇ ਉਹਨੂੰ।
ਨਿਆਣਿਆਂ ਦੇ ਲੱਗੇ ਹਜ਼ਾਰ ਹਜ਼ਾਰ ਦਾ ਕੱਪੜਾ ਆ। ਮੇਰਾ 1300 ਦਾ ਆਇਆ ਸੀ, 300 ਦਾ ਫਰਕ ਆ ਨਿਆਣੇ।
1800 ਦਾ ਇਹ।
1800 ਦਾ ਆ।
ਤੂੰ ਚੰਗੀਆਂ ਦੁਕਾਨਦਾਰੀਆਂ ਕਰੂੰਗੀ ਇੱਧਰ ਤਾਂ, ਤੈਨੂੰ ਚੰਗਾ ਤੂੰ ਲਾਉਂਗੀ ਖੁੱਡੇ ਲੈਣ।
ਇੰਨੇ ਮਹਿੰਗੇ ਆ ਹਾਏ।
1800 ਜੀ 1300 ਦੀ ਵੇਚਣ ਦੀ ਦੇ ਦਿੱਤਾ।
ਮੈਨੂੰ ਕੀ ਪਤਾ, ਤੁਸੀਂ ਲਿਆ ਹੀ ਉਸਨੇ। ਬੜੇ ਰੇਟ ਆ ਨਾ ਹਾਈ ਫਾਈ।
ਆ ਵੀ ਉਹੀ ਕੱਪੜਾ ਹੀ ਆ ਜਿਹੜਾ ਤੂੰ ਪਾਇਆ।
ਆਹੋ ਉਹੀ ਆ। ਚੱਲ ਯਾਰ ਉੱਧਰ ਰੱਖਣਾ।
ਹੈ ਨਹੀਂ ਕੁਛ ਵੀ ਅੱਜ ਕੱਲ ਦੁਨੀਆ ਦਾ।
ਪਾ ਕੇ ਜਾਣਾ ਮੈਂ।
ਬਹੁਤ ਰੇਟ ਆ, ਪੈਸਿਆਂ ਦਾ ਕੁਛ ਨਹੀਂ ਬਣਦਾ।
ਮੰਮੀ, ਮੈਂ ਟਿਊਸ਼ਨ ਤੇ
ਕੁਛ ਨਹੀਂ ਹੁੰਦਾ ਪਿਆ ਪੈਸਾ।
ਪਾਣੀ ਉਧਰ ਰੱਖਣਾ।
ਆਲੂ ਕਚਾਲੂ ਬੇਟਾ ਕਹਾਂ ਗਏ ਥੇ? ਨੇ ਰਾਤ ਮਾਰੀ।
ਹਾਂਜੀ, ਚਲੋ ਠੀਕ ਆ ਦੋਸਤੋ, ਲੜਾਈ ਝਗੜੇ ਇੱਦਾਂ ਹੀ ਚੱਲਦੇ ਰਹਿਣੇ ਆ, ਦੁਨੀਆਦਾਰੀ ਇੱਦਾਂ ਹੀ ਚੱਲਦੀ ਰਹਿਣੀ ਆ, ਵਿੰਗੇ ਟੇਢੇ ਲੋਕ ਮਿਲਦੇ ਰਹਿਣੇ ਇਦਾਂ ਹੀ, ਇੱਦਾਂ ਹੀ ਹਾਸਾ ਮਜ਼ਾਕ ਚੱਲਦਾ ਰਹਿਣਾ, ਇੱਦਾਂ ਲਾਈਫ ਨਿਕਲ ਜਾਣੀ ਆ।
ਮੰਮੀ ਨੇ ਪਿਆਰ ਆਲੂ ਨੇ
ਸਾਡੇ ਲਾਈਫ ਦੇ 7-8 ਸਾਲ ਨਿਕਲ ਗਏ ਆ, 7-8 10 ਸਾਲ,
10 ਸਾਲ।
ਦਸ।
10 ਸਾਲ ਨਿਕਲ ਗਏ ਆ, ਅੱਗੇ ਦੇਖੋ ਕਿੰਨੇ ਨਿਕਲਦੇ ਹੋਰ। ਤੇ ਆ ਹੀ ਲੱਗਾ 7-8 ਸਾਲ ਨਿਕਲ, 10 ਕੁ ਸਾਲ ਨਿਕਲ ਗਏ ਆ, ਅੱਗੇ ਦੇਖੋ ਕਿੰਨੇ ਕੁ ਨਿਕਲਦੇ ਹੋਰ।
10।
ਤੇ ਇੱਦਾਂ ਸਾਰਿਆਂ ਨੇ ਤੁਸੀਂ ਪਿਆਰ ਕਰਦੇ ਰਹੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।
10 ਸਾਲ।
ਤੇ ਇਹਨਾਂ ਨੇ ਕੁਝ ਆਪਣਾ ਓਪੀਨੀਅਨ ਦਿੱਤਾ ਨਹੀਂ।
ਨਿਕਲਣੇ ਹੀ ਆ, ਜਿੱਦਾਂ 10 ਸਾਲ ਨਿਕਲੇ ਉਦਾਂ ਹੋਰ ਨਿਕਲਣੇ ਆ। ਹੋਰ ਕਰਨਾ ਤੁਸੀਂ
ਕਿੰਨੇ?
ਹੋਰ 10 ਸਾਲ ਨਿਕਲਣੇ ਆ।
ਕਿੰਨੇ ਸਾਰੀ ਉਮਰ ਨਿਕਲਣੀ ਆ, ਕਿੰਨੇ ਕੀ ਹੁੰਦਾ।
ਅੱਛਾ, ਕਿ 10 ਸਾਲ ਨਿਕਲ ਗਏ ਜ਼ਿੰਦਗੀ ਦੇ, ਲਾਈਫ ਟਾਈਮ ਵੀ ਨਿਕਲਣੀ ਹੈ ਇੱਦਾਂ ਹੀ।
ਇੱਦਾਂ ਲੜ ਲਿਆ ਕੋਈ ਝਗੜ ਲਿਆ।
ਉਹ ਤਾਂ ਮੈਂ ਕਿਹਾ ਇਦਾਂ ਕਿ ਲਾਈਫ ਟਾਈਮ ਵੀ ਨਿਕਲਣੀ ਏਦਾਂ।
ਹਾਂ, ਮੈਂ ਸਾਰੀ ਜ਼ਿੰਦਗੀ ਕਿਹਾ, ਜ਼ਿੰਦਗੀ ਤੇ ਲਾਈਫ ਟਾਈਮ ਇੱਕੋ ਗੱਲ ਹੁੰਦੀ ਆ।
ਕਿੱਦਾਂ?
ਮੈਨੂੰ ਨੀ ਪਤਾ।
ਚਲੋ ਠੀਕ ਆ ਦੋਸਤੋ, ਇੱਥੇ ਆਪਾਂ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ। ਤੇ ਉਹ ਸਹਿਜ ਕਿ ਨਿਕਾਲੀ ਜਾਂਦੀ, ਦੇਖੀ ਦੇਖ ਹੁਣ, ਦੇਖ ਹੁਣ ਦੇਖੀ, ਇਹ ਤਾਂ ਇਹ ਉਹ ਪੈਂਦਾ ਪਰਦੇ ਦੀ ਸ਼ੇਡ।
ਮੇਰੇ ਹੱਥ ਇੰਨੇ ਕਾਲੇ ਹੈ ਨੀ ਜਿੰਨੇ ਆਉਣ ਡਏ ਆ। ਚਲੋ ਠੀਕ ਹੈ ਗਾਇਜ਼, ਓਕੇ ਬਾਏ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਟੇਕ ਕੇਅਰ। ਬਾਬੇ ਤੁਹਾਨੂੰ ਖੁਸ਼ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ।
ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੁੱਪ ਕਰ, ਹੇਠ ਨਹੀਂ ਕਰੀਦਾ ਬਹੁਤਾ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ। ਇੱਦਾਂ ਹੀ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। ਤੇ ਜੇ ਕੋਈ ਗਲਤੀ ਹੈ ਤਾਂ ਸਾਨੂੰ ਮਾਫ ਕਰਿਓ। ਤੇ ਹਾਸੇ ਮਜ਼ਾਕ ਵਾਲਾ ਵਲੌਗ ਬਣਾਇਆ ਸੀ ਅੱਜ ਉੱਦਾਂ ਹੀ।
ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਸਾਰੇ ਜਾਣੇ, ਤੇ ਪਿਆਰਾ ਜਿਹਾ ਕਰ ਦਿਓ ਕਮੈਂਟ, ਤੇ ਲਾਈਕ ਕਰਨਾ ਨਾ ਭੁੱਲਿਓ। ਲਾਈਕ ਵੀ ਜਰੂਰ ਕਰਿਓ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। Bye bye.